ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਚ hf ਵੈੜ ਤਾਜੀ ਸੂਈ ਵੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਹਾਂਜੀ,
ਜਿਹੜੇ ਆਪਾਂ hf ਵੈੜ ਦੇਖੀ ਹੈ ਨੇ, ਸੂਆ ਕਿਹੜਾ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈਗੀ, ਮੂੰਹੋਂ ਇਹ ਛੇ ਦੰਦ ਆ ਬੱਸੀ।
ਠੀਕ ਹੈ, ਮੂੰਹੋਂ ਛੇ ਦੰਦ, ਦੂਜਾ ਸੂਆ ਸੂਈ ਆ। ਤੇ ਬੱਚਾ ਇਹਨੇ ਕੀ ਦੇਤਾ?
ਮਗਰ ਬਾਈ ਬੱਸਾ ਹੈਗਾ ਇਹਦੇ, ਕੱਲ ਦੀ ਸੂਈ ਵੀ ਹੈ।
ਮੇਲ ਕਾ।
ਬਾੜਾ ਮੰਨ ਕੇ ਚੱਲ ਵੀ ਤੇਈ ਚੌਵੀ ਕਿਲੋ ਸਟਾਰਟਿੰਗ ਹੀ ਇਹਦੀ ਚੀਜ਼
ਮੰਨ ਕੇ ਚੱਲੀਏ ਵੀ ਲੀਟਰਾਂ 'ਚ ਮੈਨ ਵਾਲਾ ਵੀਹ ਕਿੱਲੋ ਤੋਂ ਬਾਹਰ ਵਾਲਾ ਹੈਗਾ।
ਬਾਹਰ ਆ ਬਾਈ, ਸਟਾਰਟ ਹੀ ਆ ਇਹਦਾ ਤਾਂ ਵੀਹ ਤੋਂ ਬਾਅਦ ਸਟਾਰਟ ਹੀ ਚੱਲੂ।
ਜੇਰ ਜਾਂ ਪੜਨ।
ਜੇਰ ਵਗੈਰਾ ਡਾਨਾ ਬਾਈ।
ਠੀਕ ਹੈ, ਆਪਣੇ ਘਰੇ ਸੂਈ ਹੈ ਹਨਾ,
ਨਹੀਂ ਬਾਈ, ਮਾਲਕ ਹੁੰਦੀ ਅੱਜ ਹੀ ਲਈ ਆਪਾਂ ਨੇ, ਕੱਲ ਦੀ ਸੂਈ ਵੀ ਹੈਗੀ।
ਕੱਲ੍ਹ ਦੀ ਤਾਜੀ। ਠੀਕ ਹੈ, ਤੇ ਧਾਰਾ ਤੂੰ ਇੱਕ ਨੰਬਰ।
ਹਾਂ, ਧਾਰਾਂ ਬਾਈ ਐਨ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਬਾਈ।
ਠੀਕ ਹੈ,
ਮਾਲਕ ਕਹਿੰਦੇ ਪਲੂਣ ਦਾ ਜੀ ਬਾਈ ਤੇਤੀ ਕਿਲੋ ਦਾ ਦੁੱਧ ਚੋਇਆ ਹੈ ਥੱਲੋਂ, ਤੇ ਐਤਕਾਂ ਹੀ ਪੈਂਤੀ ਕਿਲੋ ਦੁੱਧ ਦਊਗੀ ਖੁੱਲਾ
ਠੀਕ ਹੈ, ਪਰ ਆਪਾਂ ਕਹਿੰਦੇ ਗਰਮੀ ਦੇ ਹਿਸਾਬ ਨਾਲ ਤੀਹ ਤੋਂ ਪਾਰ ਮੰਨ ਕੇ।
ਬਾਈ, ਤੀਹ ਤੋਂ ਪਾਰ ਦਾ ਆਰਾਮ ਨਾਲ ਆਪੇ ਚੱਲੂ ਨਾਰਮਲੀ।
ਧਾਰਾ ਤੂੰ ਇੱਕ ਨੰਬਰ ਆ।
ਮੈਂ ਕਹਿੰਦਾ ਬਾਈ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੀ
ਸੋ ਵੀਰੋ ਬੱਚਾ ਚੁੰਗਦਾ ਦੇਖ ਸਕਦੇ ਹੋ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਇਹਦੀਆਂ। ਸੋ ਵੀਰੋ ਧਾਰਾ ਵਗੈਰਾ ਦੇਖੋ, ਬੱਚਾ ਲਾਦਾ ਹੁਣ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਹਾਂ। ਨਿਆਣਾ ਪਾ ਕੇ ਦੇਖੋ ਤੇ ਲੱਤਾਂ ਚੌੜੀਆਂ ਕਰੀ ਖੜੀ ਜਮਾ ਮੱਲਾਂ ਵਾਂਗੂ। ਤੇ ਝੋਣ ਚਵਾ ਦੇਖੋ ਜਮਾ ਪੂਰਾ ਫਿੱਟ ਫਾਟ ਹਵਾਨਾ। ਤੇ ਵੀਰੇ ਨਰਮਾ ਚਵਾਈ ਦੀ ਪੂਰੀ।
ਬਾਈ, ਦੱਸ ਦਈਏ ਤੈਨੂੰ ਚਵਾਈ ਵੀ ਦੱਸ ਦੀ
ਉਹ ਦੇਖੋ ਜਮਾ ਚੋਣ ਇੱਕ ਨੰਬਰ, ਜਮਾ ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ। ਤੇ ਧਾਰਾ ਧੂਰਾ ਇੱਕ ਨੰਬਰ ਦੀਆਂ। ਤੇ ਅੰਦਾਜ਼ਾ ਲਾ ਕੇ ਚੱਲੇ ਐਤਕੀ ਤੀਹ ਤੋਂ ਪਾਰ ਮੰਨ ਕੇ ਲੈ ਲੇ ਬੰਦਾ।
ਬਾਈ, ਆਰਾਮ ਨਹੀਂ ਲੈਣੇ ਤੀਹ ਤੋਂ ਪਾਰ ਕਰਕੇ।
ਠੀਕ ਹੈ, ਸੋ ਚੋਣ ਪਸਮਾ ਦੇਖੋ ਜਮਾ, ਕਿਆ ਬਾਤ ਆ, ਪੂਰਾ ਮੋਟਾ ਮੋਟਾ ਝੋਣਾ, ਸਾਫ ਸੁਥਰਾ ਜਮਾ।
ਹਾਂ, ਪਰੇ ਕਰ
ਸੋ ਦੇਖੋ ਧਾਰਾ ਧੂਰਾ, ਧਾਰਾਂ ਦੀ ਬਿਲਕੁਲ ਇੱਕ ਨੰਬਰ। ਆਪਾਂ ਥੱਲੇ ਵੀ ਧਾਰਾ ਮਾਰ ਕੇ ਦਿਖਾ ਦਿੰਦੇ ਆ। ਸੋ ਦੇਖੋ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਮੂਹਰਲੇ ਥਣਾਂ ਦੋ ਧਾਰਾ ਹੋਰ ਮਾਰੀ ਵੀਰੇ। ਸੋ ਦੇਖੋ ਚਵਾਈ ਦੇਖੋ ਜਮਾ ਇੱਕ ਨੰਬਰ ਜਮਾ, ਮੈਟਾਂ 'ਚ ਗਲੀਆਂ ਕਰਦੀ ਤੁਰੀ ਨੇ ਚਵਾਈ, ਪੂਰਾ ਫਿੱਟ ਫਾਟ। ਤੇ ਹਵਾਨਾ ਦੇਖੋ ਬਿਲਕੁਲ ਫਿਟਿੰਗ ਵਾਲਾ ਹਵਾਨਾ ਜਮਾ ਇਹਦਾ।
ਐ ਪਈ ਬਈ ਧਾਰ ਲੈ
ਠੀਕ ਹੈ, ਸਾਫ ਸੁਥਰਾ ਹਵਾਨਾ ਜਮਾ। ਤੋਰ ਦੇ ਬਾਹਰ ਨੂੰ ਜੀ। ਸੋ ਵੀਰੋ ਧਾਰਾ ਆਪਾਂ ਨਿਆਣਾ ਲਾ ਕੇ ਹੀ ਮਾਰ ਕੇ ਦਿਖਾ ਦਿੰਦੇ ਆ। ਦੇਖੋ ਧਾਰਾ ਜਮਾ, ਕੀ ਵਾਰ ਵੀਰ ਕਰਦੇ ਵੀ ਨਿਆਣੇ ਤੋਂ ਬਿਨਾਂ ਵੀ ਪਸ਼ੂ ਖੜਦਾ ਹੋਵੇ, ਨਿਆਣੇ ਤੋਂ ਬਿਨਾਂ ਵੀ ਖੜਦੇ ਆ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਬਸ ਠੀਕ ਹੈ ਜੀ, ਓਕੇ ਜਮਾ। ਉਹ ਦੇਖੋ ਪੂਰਾ ਮੋਟਾ ਮੋਟਾ ਚੋਣ ਜਮਾ, ਕਿਆ ਬਾਤ ਆ। ਇਹਦੇ ਗੱਲੋਂ ਬੰਦਾ ਬੇਫਿਕਰ ਹੋ ਜਾਏ। ਚਵਾਈ ਦੀ ਇੱਕ ਨੰਬਰ ਆ, ਕੋਈ ਥਣ ਟੁੱਟਦਾ ਨਹੀਂ, ਮੁੱਕਦਾ ਨਹੀਂ। ਕਿਆ ਗਰਨੇ ਵਰਗਾ ਚੋਣਾ ਜਮਾ, ਵਰਦੀ ਤੁਰੀ ਜਾਂਦੀ ਆ ਥੱਲੇ ਜਮਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਧੋਰੀ ਵੀਰ ਬਾਹਰ ਨੂੰ।
ਐਂ ਤਾਂ ਬਈ ਚਾਹੇ ਦੁਬਾਰੇ ਥੱਲੇ ਫੇਰ ਬਹਿ ਚਾਹੇ ਬਹਿ ਲੈ, ਕੋਈ ਦਿੱਕਤ ਹੀ ਨਹੀਂ ਬਈ ਯਾਰ।
ਠੀਕ ਆ, ਕੋਈ ਦਿੱਕਤ ਨਹੀਂ ਗੱਲ ਦੀ ਹਨਾ।
ਬੜਾ ਹੀ ਨਹੀਂ, ਚਾਹੇ ਖੁੱਲੀ ਛੱਡ ਕੇ ਚੋਲੇ, ਜਿਹੜਾ ਮਰਜ਼ੀ ਚੋਲੇ, ਚਾਹੇ ਬੁੜੀ ਕੁੜੀ
ਖੁੱਲੀ ਛੱਡ ਕੇ ਚਲੋ ਬਾਈ ਕੋਈ।
ਠੀਕ ਆ, ਗਰਾਊਂਡ 'ਚ ਬੰਨ ਕੇ ਨਿਆਣਾ ਪਾਉਣਾ ਪਾ ਲਓ, ਨਿਆਣਾ ਨਹੀਂ ਪਾਉਣਾ ਨਾ ਪਾਓ ਹਨਾ।
ਜਿਹੜਾ ਮਰਜ਼ੀ ਕੋਈ ਚੋਲੇ ਕੋਈ। ਹਾਂ
ਨਿਆਣਾ ਪਾ ਕੇ ਵੀ ਤੇ ਨਿਆਣਾ ਨਾ ਪਾ ਕੇ ਵੀ ਆਪਾਂ ਦੋਨੇ ਹਿਸਾਬ ਨਾਲ ਧਾਰਾ ਮਾਰ ਕੇ ਦਿਖਾਤੀਆਂ। ਦੂਜਾ ਸੂਆ, ਮੂੰਹੋਂ ਛੇ ਦੰਦ ਤੇ ਆ ਲਾਟਨ ਵਾਂਗੂ ਚਮਕਦੀ ਪਈ ਆ ਜਮਾ ਦੂਰੋਂ, ਕਿਆ ਬਾਤ ਆ, ਜਗਦੀ ਆ ਵੀ ਮੂਹਰੇ ਲਾਟਰ ਖੜੀ ਦਿੰਦੀ ਆ। ਸੋ ਦੇਖੋ ਕੱਦ ਬੈੱਡ ਵੀ ਚੰਗਾ ਤੇ ਲੇਵਾ ਮੇਨ ਗੱਲ ਆਪਾਂ ਦੇਖੀਏ ਪੂਰਾ ਫਿਟਿੰਗ ਵਾਲਾ ਬੱਚਾ ਲਾਦਾ, ਪੂਰੇ ਪਸਮਾਚ ਆ ਜਮਾ, ਓਕੇ ਆ।
ਤੇ ਚੋਣ ਵਗੈਰਾ ਕਰਨੇ ਵਰਗਾ। ਤੇ ਬਾਈ ਜੀ ਭਾਵ ਯਾਰ ਇਹਦਾ ਕੀ ਹੋਊਗਾ?
ਬਾ ਬਾਈ ਫੋਨ ਤੇ ਕਰ ਲਾਂਗੇ, ਹੋਊਗਾ ਜਮਾ ਜਾਇਜ਼ ਜੀ।
ਚੀਜ਼ ਦੇ ਅਕੋਰਡਿੰਗ ਹਨਾ।
ਹਾਂ ਹਾਂ ਦੁੱਧ ਬਈ ਮੰਨ ਕੇ ਚੱਲ ਖਾਮੀ ਦੀ ਤੀਹ ਕਿੱਲੋ ਮੰਨ ਕੇ ਲੈ ਲਈ।
ਸੋ ਬਾਕੀ ਮੇਰੇ ਕੋਲ ਠੰਡੀ,
ਦੁੱਧ ਤਾਂ ਮਾਲਕ ਨੇ ਪੈਂਤੀ ਕਿੱਲੋ ਵੀ ਐ ਖਰਾ ਦੁੱਧ ਦਊਗੀ ਇੱਕ।
ਠੀਕ ਹੈ।
ਹਾਂ ਵੀ ਬੱਤੀ ਤੇਤੀ ਕਿੱਲੋ ਹੀ ਪਲੂਣ ਦੇ ਦੁੱਧ ਚੋਇਆ ਹੋਵੇਗਾ।
ਬਾਕੀ ਪਿੱਠ ਪੁੜੇ ਦੀ ਬਣਤਰ ਰਾਜੀ ਸਮੀ ਬੜੀ ਵਿੱਚ ਚਗਾਠਾ ਬੈਠਦਾ ਬਹੁਤ ਚੰਗਾ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ, ਕਿਆ ਬਾਤ ਆ, ਪੂਰੀ ਸਾਫ ਸੁਥਰੀ। ਇਹੋ ਜਿਹੀਆਂ ਪੰਜ ਸੱਤ ਗਾਵਾਂ ਲੱਗੀਆਂ ਹੁਣ ਦੁੱਧ ਦੇ, ਤੇ ਦੁਪਹਿਰੇ ਸਾਰਾ ਦਿਨ ਬੰਦਾ ਵਿਹਲਾ ਗੱਲਾਂ ਮਾਰਨ ਤੇ ਨੌਕਰੀ ਇੱਕ ਤਰ੍ਹਾਂ ਦੀ
ਮੈਂ ਮੰਨ ਕੇ ਚੱਲ ਬਈ ਅੱਠ ਨੌ ਹਜ਼ਾਰ ਤੋਂ ਲੀਟਰ ਤੋਂ ਪਲੱਸ ਦੁੱਧ ਆਰਾਮ ਨਾਲ ਹੀ ਪਾ ਦੂ।
ਜਾਇਜ਼ ਗੱਲ ਆ ਜਮਾ। ਸੋ ਸਾਫ ਸੁਥਰੀ ਆ, ਰਾਜੀ ਸਮੀ ਬੜੀ ਵੀ, ਸੂਈ ਸਵਾਈ ਆ, ਧਾਰਾ ਪਾ ਮਾਰ ਕੇ ਦਿਖਾਦੀਆਂ। ਬੱਚਾ ਦੇਖੋ ਨਾੜੂਆ ਨਾਲ ਆ ਜਮਾ, ਤੇ ਥਣ ਤੁਹਾਨੂੰ ਦੇਖੋ ਕਹਿੰਦਾ ਕਿਆ ਬਾਤ ਆ, ਗੁੱਲੇ ਵਾਲਾ ਥਾਣਾ ਮੋਟਾ ਪੂਰਾ ਤੇ ਸ਼ਾਈਨਿੰਗ ਸੂਨਿੰਗ ਪੂਰੀ ਫੁੱਲ ਆ।
ਬਾਈ ਠੰਡੀ ਬੈਠ ਆ ਬਈ,
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਅਠਾਨਵੇਂ,
ਜਿੱਥੇ ਮਰਜ਼ੀ ਪਾਸੇ ਬੈਠੀ ਚੱਲ ਚਾਹੇ, ਐ ਨਹੀਂ ਗੱਲ ਹੈਗੀ ਵੀ ਕੋਈ ਆਊ ਹੈਗੀ, ਜਿਵੇਂ ਨਿੱਘੇ ਸੁਭਾਅ ਦੀ ਬੈਠ ਹੈਗੀ।
ਠੀਕ ਹੈ ਠੀਕ ਹੈ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਣਾਨਵੇਂ, ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ।
ਪੰਜਾਹ।